ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਬੂਰੀ ਨੀਲੀ ਰਾਵੀ ਝੋਟੀ ਦਿਖਾਉਣੀ ਹੈ, ਜਿਹੜੀ ਪਹਿਲਾ ਸੂਆ ਪਲੂਣ ਸੂੰਦੀ ਆ। ਡਿਟੇਲ ਇਹਦੇ ਬਾਰੇ ਵੀਰ ਨੂੰ ਪੁੱਛਦੇ ਆਓ, ਅੱਗੇ ਕਰੀਏਗਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜਸਵੀਰ ਸਿੰਘ ਜੀ, ਪਿੰਡ ਧੂਰਕੋਟ ਰੰਸੀ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਬਿਲਕੁਲ ਨਿਹਾਲ ਸਿੰਘ ਵਾਲਾ ਸ਼ਹਿਰ ਦੇ ਨਾਲ ਹੀ ਆ ਗਿਆ ਹਨਾ?
ਬਿਲਕੁਲ ਵਿੱਚ ਹੀ, ਅੱਧਾ ਕਿਲੋਮੀਟਰ ਤੇ ਜੀ।
ਠੀਕ ਹੈ, ਮੋਬਾਈਲ ਨੰਬਰ ਆਪਣਾ?
96464 77890।
96464 77890।
90, ਹਾਂਜੀ।
ਜਿਹੜੇ ਆਪਾਂ ਬੂਰੀ ਨੀਲੀ ਰਾਵੀ ਝੋਟੀ ਦੇਖੀ ਜਾਂਦੇ ਆ, ਇਹ ਕਿਹੜਾ ਸੂਆ ਆਪਣਾ ਪਲੂਣ ਸੂੰਦੀ ਆ ਹਨਾ?
ਇਹ ਪਹਿਲਾ ਸੂਆ ਸੂੰਦੀ ਹੈ, ਮੂੰਹੋਂ ਚਾਰ ਦੰਦ ਆ ਜੀ।
ਮੂੰਹੋਂ ਚਾਰ ਦੰਦ, ਲਗਭਗ 3 ਸਾਲ ਤੋਂ ਮਹੀਨਾ 20 ਦਿਨ ਉੱਪਰ ਥੱਲੇ ਹਨਾ?
3 ਸਾਲ ਦੀ, ਹਾਂਜੀ। ਉਹ ਤਾਂ ਹਾਂਜੀ, ਉਹ ਤਾਂ ਇੰਨਾ।
ਠੀਕ ਹੈ, ਆਪਣੀ ਉਹ ਵੱਡੀ ਮਹਿ ਦੀ ਆ ਗਈ ਹਨਾ?
ਹਾਂਜੀ, ਆਪਣੀ ਉਹ ਵੱਡੀ ਮਹਿੰਦੀ ਘਰ ਦੀ।
ਠੀਕ ਹੈ, ਤੇ ਮੰਨ ਕੇ ਚਲੋ ਵੀ ਵਧੀਆ ਰਵਾ ਤਿਆਰ ਕਰਿਆ ਫਿਰ ਬੂਰੀਆਂ ਮੱਝਾਂ ਦਾ ਹਨਾ?
ਹਾਂਜੀ ਹਾਂਜੀ, ਆਪਣੇ ਕੋਲ ਸਾਰੀ ਬੂਰੀ ਉਹ ਉਸੇ ਮਹਿੰਦੀ ਰਵਾ ਜੀ।
ਠੀਕ ਆ, ਮੱਝ ਦਿਖਾ ਦਈਏ ਪਹਿਲਾਂ, ਆ ਜਾ ਆਪਾਂ। ਅਸੀਂ ਇਸ ਮੱਝ ਦੀ ਧੀ ਆ ਗਈ, ਵੱਡੀ ਮੱਝ ਦੀ ਹਨਾ?
ਹਾਂਜੀ, ਇਸੇ ਵੱਡੀ ਮਹਿੰਦੀ ਆ ਜੀ।
ਅੱਛਾ, ਬੱਚੇ ਫਿਰ ਮੰਨ ਕੇ ਚੱਲ ਬੂਰੇ ਜਿਹੇ ਜਿਹਾ ਸੀਮਨ ਰਖਾ ਦੇ, ਉਹੋ ਜਿਹੇ ਪਾਈ ਜਾਂਦੀ ਆ।
ਉਹੋ ਜੇ ਪਾਈ ਜਾਂਦੀ ਆ ਜੀ।
ਠੀਕ ਆ, ਦੋ ਤਿੰਨ ਨਗ ਹੋਰ ਖੜੇ ਆ। ਇਹ ਸਾਰਾ ਇਸੇ ਦੀ ਜਨਰੇਸ਼ਨ ਹੀ ਆ।
ਹਾਂਜੀ, ਆਹ ਸਾਰਾ ਰਵਾ ਇੱਥੋਂ ਲੈ ਕੇ ਸਾਰਾ ਇਹਦਾ ਹੀ ਆ ਜੀ ਆਪ।
ਠੀਕ ਆ,
ਬਾਕੀ ਇਹਦੇ ਪਸ਼ੂ ਆਪਾਂ ਵੇਚ ਬਹੁਤ ਦਿੱਤੇ, ਹੁਣ 13ਵੇਂ ਸੂਏ ਇੱਕ ਵਾਰ ਮੈਂ ਸੂਈ ਆ, ਕੱਟਾ ਦਿੱਤਾ ਇਹਨੇ।
ਠੀਕ ਆ, 13ਵੇਂ ਸੂਏ ਮੱਝ ਸੂਈ ਵੀ ਆ।
ਸੂਈ ਵੀ ਆ, ਲਾਹੌਰੀ ਦਾ ਕੱਟਾ ਦਿੱਤਾ ਇੱਕ ਵਾਰ ਵੀ।
ਤੇ ਕਿੰਨਾ ਕੁ ਦੁੱਧ ਦਿੰਦੀ ਆ ਵੀ ਇਹ?
ਇਹ ਬਾਈ 16 17 ਕਿਲੋ ਦੁੱਧ ਆਪਾਂ ਘਰੇ ਚੋਣੇ ਆ।
ਅੱਛਾ, ਧੀਆਂ ਸਾਰੀਆਂ ਇਹਦੀਆਂ ਹੀ ਆ ਹਨਾ?
ਸਾਰੀਆਂ ਇਹਦੀਆਂ, ਰਵਾ ਸਾਰਾ। ਮੀਨੀ ਝੋਟੀ ਵੀ ਇੱਕ ਵਾਰ ਦੀ M29 ਦਾ ਟੀਕਾ ਭਰਾ ਤੇ ਉਦੋਂ ਮੀਨੀ ਕੱਟੀ ਕਾਲੀ ਦੇ ਗਈ ਸੀ, ਉਹ ਲਾਹੌਰੀ ਦੀ ਆ, ਪਰਲੀ ਕੱਟੀ ਵੀ ਆਪਣੇ ਕੋਲੇ।
ਠੀਕ ਹੈ,
ਹਾਂ, ਆਹ ਕੱਟੀ ਲਾਹੌਰੀ ਦੀ ਆ, ਇਹ ਖੀਰੀ ਆ, ਹਜੇ ਕੱਟੀ 2 ਸਾਲ ਦੀ ਆ।
ਠੀਕ ਠੀਕ ਹੈ, ਇਹ ਵੀ ਉਸੇ ਮੱਝ ਦੀ ਆ ਗਈ ਹਨਾ?
ਉਸੇ ਮੱਝ ਦੀ ਵੀ ਇਹ ਵੀ। ਹਾਂਜੀ ਹਾਂਜੀ, ਸਾਰੀ ਨੀਲੇ ਦਾ।
ਅੱਛਾ, ਨੀਲੀ ਰਾਵੀ ਫਿਰ ਪਾਉਂਦੀ ਆ ਹਨਾ?
ਹਾਂਜੀ,
ਠੀਕ ਹੈ, ਤੇ ਇਹ ਆਪ ਆ ਗਈ ਕਿਹੜੇ ਸਾਹਣ ਦੀ ਇਹ?
ਇਹ ਹੈਗੀ ਹੈ ਜੀ ਲਾਹੌਰੀ ਦੀ, ਇਹਦੇ ਸਟਾਰ ਬੰਦ ਦਾ ਟੀਕਾ ਲੱਗਿਆ ਹੋਇਆ ਅੱਗੇ,
ਠੀਕ ਹੈ, ਸਟਾਰ ਬੰਨ ਦਾ ਅੱਗੇ ਲੱਗਿਆ ਵਾ ਸੀਮਨ।
ਸੀਮਨ ਲੱਗਿਆ। ਹਾਂਜੀ
ਤੇ ਬਿਨਾਂ ਆਪਾਂ ਝੋਟੀ ਦੀ ਗੱਲ ਕਰਦੇ ਆ ਵੀ ਕਿੰਨੇ ਕੁ ਦੁੱਧ ਵਾਲੇ ਝੋਟੀਆਂ ਪਲੂਣ ਆਪਾਂ ਨਿਕਲੇ ਆਉਂਦੇ?
ਬਾਈ, ਇਹਦੇ ਪਹਿਲਾਂ ਨਾ ਕੱਟੀਆਂ ਆਪਣੇ ਕੋਲੇ 14 14.5 ਕਿਲੋ ਨਾਰਮਲ ਦੁੱਧ ਪਾਉਂਦੀ ਹੈ, ਨਾਰਮਲ ਸੇਵਾ ਤੇ।
ਠੀਕ ਹੈ, ਮੰਨ ਕੇ ਚੱਲੀਏ ਵੀ 13 ਕਿਲੋ ਝੋਟੀ ਪਲੂਣ ਦੇਣ ਵਾਲੀ ਹੈਗੀ ਆ।
ਹਾਂਜੀ ਹਾਂ ਵੀਰੇ, 14 ਕਿਲੋ ਤੋਂ ਬਾਹਰ ਬਾਹਰ ਇਹ ਦਿੰਦੀ ਆ, ਉਸੇ ਮਹਿੰਦੀ ਆ ਤੇ ਰਵਾ ਸਾਰਾ ਦੁੱਧ ਦਿੰਦਾ ਗਾ।
ਠੀਕ ਹੈ, ਨਿਸ਼ਾਨੀਆਂ ਨਸੂਨੀਆਂ, ਅੱਖ ਮਣਕਣੀ ਤੇ ਸਾਰਾ ਕੁਝ ਪੂਰਾ ਜਮਾ ਹਨਾ?
ਹਾਂ, ਬਾਕੀ ਹਜੇ ਵੀਰੇ ਇਹਦੇ 3 ਤਰੀਕ ਤੇ 2 ਤੇ 3 ਤਰੀਕ ਨੂੰ ਦਿਨ ਪੂਰੇ ਆ। ਲੇਵਾ ਲੂਵਾ ਹੁਣ ਦੇਖ ਲਓ ਤੇ ਹਜੇ ਬਣਾਊ ਬਹੁਤ ਜ਼ਿਆਦੇ, ਸੂਹਣਾ ਟੱਚ ਕਰਦਾ ਮਗਰ ਲੇਵਾ ਵੇਖੋ।
ਹਾਲੇ ਦਿਨ 10 ਲੈਂਦੀ ਆ ਹਨਾ?
ਹਾਂ ਵੀਰੇ, ਹਜੇ 10 ਪਈ ਆ।
ਸਟਾਰ ਬੰਨ ਦਾ ਲੱਗਿਆ ਵਾ ਸੀਮਨ ਐਤਕੀ।
ਹਾਂਜੀ, ਸਟਾਰ ਮੰਨਦਾ ਜੀ
ਠੀਕ ਹੈ, ਤੇ ਆਪਾਂ ਕਿਸੇ ਪਾਸੇ ਦੇਖੀਏ ਕੋਈ ਭਾਰ ਪਿੱਛੇ ਵਾਲੀ ਸ਼ਿਕਾਇਤ ਨਹੀਂ ਕੋਈ?
ਬਾਈ, ਗਾਰੰਟੀ ਹੋ ਅਗਲੇ ਦੇ ਘਰ ਦੀ, ਜੇ ਭਾਰ ਇੰਨਾ ਫੁੱਲ ਵੀ ਦਿਖਾ ਜੇ।
ਠੀਕ ਹੈ, ਰੇਟ ਇਹਦਾ ਕੀ ਰਹੂਗਾ?
ਵੀਰੇ ਰੇਟ ਇਹਦਾ 1,10,000, ਵਿੱਚੋਂ ਮਾਨਤਾਨ ਕਰ ਦਾਂਗੇ, ਕੋਈ ਬਾਹਲਾ ਨਹੀਂ ਹੋਣਾ, ਥੋੜਾ ਘਣਾ ਕਰਾਂਗੇ।
ਠੀਕ ਹੈ, ਆਏ ਕਿ ਇਹਦਾ ਬੰਦੇ ਦਾ ਮਾਨਤਾਨ ਆਪਾਂ ਕਰਾਂਗੇ।
ਹਾਂ, ਆਏ ਗਏ ਤਾਂ ਮਾੜਾ ਮੋਟਾ ਕਰ 10,000 ਵੀਰੇ।
ਮੁੱਲ 1,10,000 ਰੁਪਏ। ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ 1,10,000 ਰੁਪਏ ਕੀਮਤ ਆ, ਲਾਹੌਰੀ ਸਾਹਣ ਦੀ ਆਪ ਆ। ਤੇ ਲੇਵਾ ਦੇਖੋ ਬੈਕ ਸਾਈਡ ਤੇ ਸੂਣ ਲਾਉਂਦੀ ਤੁਰੀ ਜਾਂਦੀ ਆ। ਹਾਲੇ ਤਾਂ ਸੇਰ ਚੋਂ ਪੂਣੀ ਕੱਤੀ ਜਾਣੇ ਕੱਲੀ।
ਸੋ ਭਰਾ ਮੂੰਹ ਮੱਥਾ ਲੇਵਾ ਵਗੈਰਾ ਦੇਖ ਸਕਦਾ, ਥੋੜਾ ਕੈਮਰਾ ਦੇਖ ਕੇ ਡਰਦੀ ਪਈ ਆ ਹਨਾ। ਇੱਕ ਮੋਹਰੀ ਅੱਜ ਪਾਈ ਆ ਹਨਾ, ਸੋ ਮੋਹਰੀ ਜਿਹਾ ਕਲਕਾਨ ਜੀ ਕਰਦੀ ਆ। ਤੇ ਲੇਵੇ ਲੂਵੇ ਵਾਲੇ ਪਾਸੇ ਦੇਖੋ, ਪੂਰੀ ਸਾਫ ਸੁਥਰੀ ਐ ਨੰਗੇ ਲੇਵੇ ਦੀ ਆ ਤੇ ਥਣ ਵੀ ਮੁੱਠੀ ਮੁੱਠੀ ਵਾਲਾ ਕੱਢਣਾ ਤੇ ਭਲਾ ਭੁਲਾ ਲੱਗ ਗਈ ਪਾਉਣ ਇਹ, ਤੇ ਦਿਨ 8-10 ਕੱਢ ਜੂ ਹਜੇ ਹਨਾ।
ਹਾਂਜੀ ਵੀਰੇ, ਇਹਦੇ 2 ਤੇ 3 ਤਰੀਕ ਨੂੰ ਦਿਨ ਪੂਰੇ ਆ ਬਾਈ।
ਠੀਕ ਹੈ। ਨੀਲੀ ਰਾਵੀ ਸਟਾਰ 1 ਸਾਣ, ਜਿਹੜਾ ਚੈਂਪੀਅਨ ਸਾਣ ਆ, ਉਹਦਾ ਇਹਦੇ ਲੱਗਿਆ ਵਾ ਸੀਮਨ ਤੇ ਅੱਖ ਮਣਕਣੀ, ਸਾਰੀਆਂ ਨਿਸ਼ਾਨੀਆਂ ਕਵਰ ਕਰਦੇ, ਮੂਹਰੇ ਧੁੰਨੀ ਕੋਲੀ ਜਮਾ ਨਹੀਂ। ਤੇ ਥਣ ਦੇਖੋ ਲੇਵੇ ਵਾਲੇ ਪਾਸੋਂ ਓਕੇ ਜਮਾ। ਅੰਦਾਜ਼ਾ ਲਾ ਕੇ ਚੱਲੀਏ ਵੀ 12-13 ਕਿਲੋ ਤੋਂ ਪਾਰ ਵਾਲੀ ਝੋਟੀ ਇਹ ਹੈਗੀ ਆ। ਤੇ ਨੰਬਰ ਬੋਲ ਜੀ ਵੀਰ ਦੁਬਾਰੇ ਆਪਣਾ।
ਨੰਬਰ 96464 77890।
96464 77890।
77890।
ਸੋ ਕੋਈ ਵੀ ਵੀਰ ਇਸ ਬੂਰੀ ਨੀਲੀ ਰਾਵੀ ਝੋਟੀ ਖਰੀਦਣ
ਡਰੀ ਜਾਂਦੀ ਹੈ ਇਹਦਾ ਜੀ, ਆਪਾਂ ਵੀਡੀਓ ਬਣਾਉਂਦੇ ਕਰਕੇ ਉਹਦਾ ਜੈਲੀ ਜੂਲੀ ਬਹੁਤ ਜ਼ਿਆਦਾ ਹੈ।
ਠੀਕ ਹੈ, ਖਰੀਦਣ ਦਾ ਚਾਹਵਾਨ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਏਰੀਆ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ। ਵੀਡੀਓ ਦੇਖਣ ਲਈ ਸਭ ਦਾ ਤਹਿ